ਭਜੋ ਗੋਬਿੰਦ ਭੂਲ ਮਤ ਜਾਉ। ਭਜੋ ਗੋਬਿੰਦ ਭੂਲ ਮਤ ਜਾਉ। ਮਾਨਸ ਜਨਮ ਕਾ ਏਹੀ ਲਾਉ। ਮਾਨਸ ਜਨਮ ਕਾ ਏਹੀ ਲਾਉ। ਭਜੋ ਗੋਬਿੰਦ ਭੂਲ ਮਤ ਜਾਉ। ਗੁਰ ਸੇਵਾ ਤੇ ਭਗਤਿ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਉ। ਮਾਨਸ ਜਨਮ ਕਾ ਏਹੀ ਲਾਉ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਪਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਨੀ। ਅਬ ਨ ਭਜਸ ਭਜਸ ਕਬ ਪਾਈ, ਆਵੈ ਅੰਤ ਨ ਭਜਿਆ ਜਾਈ। ਜੋ ਕਿਛ ਕਰੇ ਸੋਈ ਅਬ ਸਾਰ, ਫਿਰ ਪਛਤਾਉ ਨਾ ਪਾਵੋ ਪਾਰ। ਸੋ ਸੇਵਕ ਜੋ ਲਾਇਆ ਸੇਵ, ਤਿਨਹੀ ਪਾਏ ਨਿਰੰਜਨ ਦੇਵ। ਗੁਰ ਮਿਲ ਤਾਂ ਕੇ ਖੁੱਲੇ ਕਪਾਟ, ਬਹੁਰ ਨ ਆਵੈ ਜੋਨੀ ਬਾਟ। ਏ ਤੇਰਾ ਅਵਸਰ, ਏ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਵਿਧ ਕਹਿਓ ਪੁਕਾਰ ਪੁਕਾਰ। ਭਜੋ ਗੋਵਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਏਹੀ ਲਾਉ। ਭਜੋ ਗੋਵਿੰਦ ਭੂਲ ਮਤ ਜਾਓ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਚਰਨ ਕਮਲ ਪ੍ਰਭ ਰਾਖੇ ਚੀਤ, ਹਰ ਗੁਣ ਗਾਵੈ ਨੀਤਾ ਨੀਤ। ਤਿਸ ਬਿਨ ਦੂਜਾ ਅਵਰ ਨ ਕੋ, ਆਦ ਮਧ ਅੰਤ ਹੈ ਸੋ। ਸੰਤਨ ਕੀ ਓਟ ਆਪੇ ਆਪ, ਸੰਤਨ ਕੀ ਓਟ ਆਪੇ ਆਪ। ਰਹਾਉ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ, ਉਹਨਾਂ ਦੀ ਇਹ ਅੰਮ੍ਰਿਤਮਈ ਬਾਣੀ ਜੋ ਕਿ ਮਾਰੂ ਰਾਗ ਦੇ ਵਿੱਚ ਹੈ। ਆਓ ਅੱਜ ਨੌਵੇਂ ਸ਼ਬਦ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਹਜ਼ਾਰ ਇੱਕ ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਸੰਤਨ ਕੀ ਓਟ ਆਪੇ ਆਪ, ਉਹ ਪਰਮਾਤਮਾ ਸੰਤ ਜਨਾਂ ਦਾ ਆਪ ਹੀ ਸਹਾਰਾ ਹੈ। ਸੰਤ ਜਨਾਂ ਦੀ ਉਹ ਆਪ ਹੀ ਟੇਕ ਹੈ, ਆਪ ਹੀ ਓਟ ਹੈ। ਉਹ ਪਰਮਾਤਮਾ ਸੰਤ ਜਨਾਂ ਦਾ ਆਪ ਹੀ ਰਾਖਾ ਹੈ, ਕਿਉਂਕਿ ਉਹ ਸੰਤ ਜਨਾਂ ਨੂੰ, ਆਪਣੇ ਭਗਤ ਜਨਾਂ ਨੂੰ, ਆਪਣੇ ਸੇਵਕਾਂ ਨੂੰ ਆਪਣਾ ਹੱਥ ਦੇ ਕੇ ਰੱਖਦਾ ਹੈ। ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਹਰ ਜਨ ਰਾਖੇ ਗੁਰ ਗੋਵਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਉਹ ਗੁਰੂ ਗੋਬਿੰਦ ਜੋ ਹੈ, ਜੋ ਵੱਡਾ ਮਾਲਕ ਪਰਮਾਤਮਾ ਜੋ ਵਾਹਿਗੁਰੂ ਹੈ, ਉਹ ਆਪਣੇ ਹਰੀ ਜਨਾਂ ਨੂੰ, ਆਪਣੇ ਸੰਤ ਜਨਾਂ ਦੀ ਰਾਖੀ ਕਰਦਾ ਹੈ। ਹਰ ਜਨ ਰਾਖੇ ਗੁਰ ਗੋਵਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਉਹ ਕੰਠ ਨਾਲ ਲਾ ਕੇ, ਆਪਣੇ ਗਲ ਨਾਲ ਲਾ ਕੇ, ਜੋ ਦਇਆ ਦਾ ਘਰ ਹੈ, ਜੋ ਸਰਬ ਵਿਆਪਕ ਹੈ, ਜੋ ਬਖਸ਼ਿਸ਼ ਬਖਸ਼ਿਸ਼ ਕਰਨ ਯੋਗ ਹੈ, ਜੋ ਬਖਸ਼ ਦਿੰਦਾ ਹੈ, ਬਖਸ਼ਣਹਾਰ ਹੈ, ਉਹ ਵਾਹਿਗੁਰੂ ਕੰਠ ਲਾਏ ਅਵਗੁਣ ਸਭ ਮੇਟੇ, ਅਤੇ ਸਾਰੇ ਹੀ ਸੰਤ ਜਨਾਂ ਦੇ ਅੰਦਰੋਂ ਅਵਗੁਣ ਜੋ ਹਨ ਉਹਨਾਂ ਨੂੰ ਖਤਮ ਕਰ ਦਿੰਦਾ ਹੈ। ਇਹੋ ਜਿਹਾ ਉਹ ਪਰਮਾਤਮਾ ਹੈ ਜੋ ਆਪਣੇ ਸੰਤ ਜਨਾਂ ਨੂੰ ਆਸਰਾ ਬਖਸ਼ਦਾ ਹੈ, ਆਪਣੇ ਸੰਤ ਜਨਾਂ ਨੂੰ ਓਟ ਬਖਸ਼ਦਾ ਹੈ, ਟੇਕ ਬਖਸ਼ਦਾ ਹੈ। ਚਰਨ ਕਮਲ ਪ੍ਰਭ ਰਾਖੇ ਚੀਤ। ਸੰਤ ਜਨ ਜੋ ਹਨ ਉਹ ਸਦਾ ਹੀ ਉਸ ਵਾਹਿਗੁਰੂ ਦੇ ਕਮਲਾਂ ਵਰਗੇ ਜੋ ਸੋਹਣੇ ਚਰਨ ਹਨ ਉਹਨਾਂ ਨੂੰ ਆਪਣੇ ਚਿੱਤ ਦੇ ਵਿੱਚ ਵਸਾਈ ਰੱਖਦਾ ਹੈ। ਹਰ ਗੁਣ ਗਾਵੇ ਨੀਤਾ ਨੀਤ, ਅਤੇ ਸੰਤ ਜਨ ਉਸ ਵਾਹਿਗੁਰੂ ਦੇ ਗੁਣ ਸਦਾ ਹੀ ਗੁਣ ਉਸ ਵਾਹਿਗੁਰੂ ਦੇ ਹੀ ਗਾਉਂਦੇ ਹਨ। ਉਹ ਕਿਸੇ ਹੋਰ ਦੇ ਗੁਣ ਨਹੀਂ ਗਾਉਂਦੇ, ਸਿਰਫ ਉਸ ਵਾਹਿਗੁਰੂ ਦੇ ਹੀ ਗੁਣ ਗਾਉਂਦੇ ਹਨ। ਹਰ ਗੁਣ ਗਾਵੈ ਨੀਤਾ ਨੀਤ, ਕਿਸੇ ਹੋਰ ਦੇ ਨਹੀਂ, ਬਲਕਿ ਉਹ ਪਰਮਾਤਮਾ ਜਿਸ ਨੇ ਕਿ ਸਭ ਕੁਝ ਦਿੱਤਾ ਹੈ, ਜਿਸ ਦੇ ਹੱਥ ਦੇ ਵਿੱਚ ਸਭ ਕੁਝ ਹੈ, ਉਸ ਦੇ ਹੀ ਗੁਣ ਗਾਉਂਦੇ ਹਨ, ਕਿਉਂਕਿ ਦੂਸਰਿਆਂ ਦੇ ਗੁਣ ਗਾਏ ਹੋਏ ਜੋ ਹਨ ਉਹ ਥਾਂ ਨਹੀਂ ਪੈਂਦੇ, ਉਸ ਦੀ ਦਰਗਾਹ ਤੇ ਪ੍ਰਵਾਨ ਨਹੀਂ ਹੁੰਦੇ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਦੁਨੀਆ ਨਾ ਸਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਐ ਸੱਚਾ ਬੇਪਰਵਾਹ। ਗੁਰੂ ਦੀ ਸ਼ਰਨ ਪੈ ਕੇ ਉਹ ਸੱਚਾ ਜੋ ਸਦਾ ਹੀ ਰਹਿਣ ਵਾਲਾ ਹੈ, ਜੋ ਬੇਪਰਵਾਹ ਹੈ, ਬੇਮੁਹਤਾਜ ਹੈ, ਉਸ ਦੇ ਹੀ ਗੁਣ ਗਾਉਣੇ ਹਨ। ਇਸ ਕਰਕੇ ਸੰਤ ਜਨ ਜੋ ਹਨ ਉਸ ਵਾਹਿਗੁਰੂ ਦੇ ਹੀ ਸਦਾ ਗੁਣ ਗਾਉਂਦੇ ਹਨ। ਤਿਸ ਬਿਨ ਦੂਜਾ ਅਵਰ ਨ ਕੋ। ਸੰਤ ਜਨਾਂ ਨੂੰ ਉਸ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਦਿਖਾਈ ਹੀ ਨਹੀਂ ਦਿੰਦਾ, ਉਹ ਸਿਰਫ ਉਸੇ ਦੇ ਨਾਲ ਹੀ ਜੁੜਦੇ ਹਨ। ਆਦ ਮੱਧ ਅੰਤ ਹੈ ਸੋ। ਅਤੇ ਸੰਤ ਜਨਾਂ ਨੂੰ ਇਹੀ ਨਿਸ਼ਚਾ ਹੁੰਦਾ ਹੈ ਕਿ ਆਦ ਵਿੱਚ ਵੀ ਅਤੇ ਮੱਧ ਵਿੱਚ ਵੀ ਅਤੇ ਅੰਤ ਦੇ ਵਿੱਚ ਵੀ ਇੱਕ ਉਹ ਪਰਮਾਤਮਾ ਹੀ ਰਹਿੰਦਾ ਹੈ, ਉਹੀ ਹੀ ਹੈ, ਬਾਕੀ ਸਭ ਕੁਝ ਜੋ ਕੁਝ ਹੈ ਉਹ ਖਤਮ ਹੋਣ ਵਾਲਾ ਹੈ, ਉਹ ਨਾਸ਼ਵੰਤ ਹੈ। ਪ੍ਰਭ ਉਹ ਪਰਮਾਤਮਾ ਜੋ ਸਦਾ ਹੀ ਰਹਿਣ ਵਾਲਾ ਹੈ, ਉਹ ਅਵਿਨਾਸ਼ੀ ਹੈ। ਆਦ ਮੱਧ ਅੰਤ ਹੈ ਸੋ, ਸੰਤਨ ਕੀ ਓਟ ਆਪੇ ਆਪ ਰਹਾਉ। ਜਾਂ ਕੈ ਵਸ ਹੈ ਸਗਲ ਸੰਸਾਰ, ਆਪੇ ਆਪ ਆਪ ਨਿਰੰਕਾਰ। ਜਿਸ ਵਾਹਿਗੁਰੂ ਦੇ ਵਸ ਦੇ ਵਿੱਚ ਸਾਰਾ ਸੰਸਾਰ ਹੈ, ਉਹ ਵਾਹਿਗੁਰੂ ਇਸ ਸੰਸਾਰ ਨੂੰ ਚਲਾ ਰਿਹਾ ਹੈ। ਉਹੀ ਪੈਦਾ ਕਰਨ ਵਾਲਾ ਹੈ, ਉਹੀ ਖਤਮ ਕਰਨ ਵਾਲਾ ਹੈ, ਉਹੀ ਰਿਜ਼ਕ ਅਪਣਾਉਣ ਵਾਲਾ ਹੈ। ਕੋਈ ਹੋਰ ਸ਼ਕਤੀ ਨਹੀਂ ਹੈ ਜਿਹੜੀ ਕਿ ਪੈਦਾ ਕਰਦੀ ਹੈ ਜਾਂ ਮਾਰਦੀ ਹੈ ਜਾਂ ਰਿਜ਼ਕ ਅਪਣਾਉਂਦੀ ਹੈ। ਸਭ ਕੁਝ ਕਰਨ ਕਾਰਨ ਉਹ ਵਾਹਿਗੁਰੂ ਹੀ ਸਮਰੱਥ ਹੈ। ਉਸ ਦੇ ਵੱਸ ਦੇ ਵਿੱਚ ਹੀ ਸਾਰਾ ਸੰਸਾਰ ਹੈ, ਕਿਸੇ ਹੋਰ ਦੇ ਵੱਸ ਦੇ ਵਿੱਚ ਨਹੀਂ ਹੈ। ਉਹ ਚਾਹੁੰਦਾ ਤਾਂ ਇਸ ਸੰਸਾਰ ਨੂੰ ਪੈਦਾ ਕਰ ਲੈਂਦਾ ਹੈ, ਉਹ ਉਸ ਦੀ ਇੱਛਾ ਤਾਂ ਇਸ ਸੰਸਾਰ ਨੂੰ ਖਤਮ ਕਰ ਦਿੰਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਮਤਾ ਕਰੈ ਪੱਛਮ ਕੈ ਤਾਈ, ਪੂਰਬ ਹੀ ਲੈ ਜਾਤ। ਖਿਨ ਮੈਂ ਥਾਪ ਉਥਾਪਣ ਹਾਰਾ। ਉਹ ਵਾਹਿਗੁਰੂ ਜੋ ਹੈ ਖਿਨ ਦੇ ਵਿੱਚ ਹੀ ਥਾਪ ਲੈਂਦਾ ਹੈ, ਇਸ ਇਸ ਸੰਸਾਰ ਨੂੰ ਸਾਜ ਕੇ ਇਸ ਨੂੰ ਖਤਮ ਕਰ ਸਕਦਾ ਹੈ। ਖਿਨ ਮੈਂ ਥਾਪ ਉਥਾਪਣ ਹਾਰਾ, ਆਪਣ ਹਾਥ ਮਤਾਂਤ। ਸਿਆਣਪ ਕਾਹੂ ਕਾਮ ਨ ਆਤ, ਜੋ ਅਨਰੂਪਿਓ ਠਾਕੁਰ ਮੇਰੇ ਹੋਏ ਰਹੀ ਉਹ ਬਾਤ। ਜੋ ਉਸ ਵਾਹਿਗੁਰੂ ਨੇ ਥਾਪਿਆ ਹੋਇਆ, ਜੋ ਉਸ ਵਾਹਿਗੁਰੂ ਨੇ ਸੋਚਿਆ ਉਹੀ ਹੀ ਹੁੰਦਾ ਹੈ, ਕਿਸੇ ਹੋਰ ਦਾ ਕੀਤਾ ਹੋਇਆ ਕੁਛ ਨਹੀਂ ਹੁੰਦਾ। ਜੇ ਉਹ ਚਾਹੁੰਦਾ ਹੈ ਤਾਂ ਇੱਕ ਖਿੰਨ ਦੇ ਵਿੱਚ ਇਸ ਸੰਸਾਰ ਨੂੰ ਸਾਜ ਕੇ ਇਸ ਨੂੰ ਖਤਮ ਕਰ ਸਕਦਾ ਹੈ। ਸਭ ਕੁਝ ਫੈਸਲਾ ਉਸੇ ਦੇ ਹੱਥ ਦੇ ਵਿੱਚ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਜਾਂ ਕੈ ਵਸ ਹੈ ਸਗਲ ਸੰਸਾਰ, ਆਪੇ ਆਪ ਆਪ ਨਿਰੰਕਾਰ। ਉਹ ਨਿਰੰਕਾਰ ਆਪੇ ਹੀ ਆਪ ਹੈ, ਸਭ ਕੁਝ ਉਸਦੇ ਹੀ ਵੱਸ ਦੇ ਵਿੱਚ ਹੈ। ਨਾਨਕ ਗਹਿਓ ਸਾਚਾ ਸੋਏ, ਸੁਖ ਪਾਇਆ ਫਿਰ ਦੂਖ ਨਾ ਹੋਏ। ਨਾਨਕ, ਸੰਤ ਜਨਾਂ ਨੇ ਉਸ ਸੱਚੇ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ ਹੈ। ਗਹਿਓ ਪਕੜਨਾ, ਵਸਾਣਾ। ਸੰਤ ਜਨਾਂ ਨੇ ਉਸ ਸੱਚੇ ਨੂੰ ਜੋ ਸਦਾ ਹੀ ਰਹਿਣ ਵਾਲਾ ਹੈ, ਬਾਕੀ ਦਾ ਸਭ ਸਭ ਕੁਝ ਨਾਸ਼ਵੰਤ ਹੈ, ਇੱਕ ਉਹ ਹੀ ਸੱਚਾ, ਉਹ ਅਵਿਨਾਸ਼ੀ ਹੈ, ਉਸ ਵਾਹਿਗੁਰੂ ਨੂੰ ਹੀ ਆਪਣੇ ਹਿਰਦੇ ਦੇ ਵਿੱਚ ਵਸਾਇਆ ਹੈ। ਸੁਖ ਪਾਇਆ ਫਿਰ ਦੁੱਖ ਨਾ ਹੋਏ। ਅਤੇ ਇਸ ਕਰਕੇ ਸੰਤ ਜਨਾਂ ਨੂੰ ਸਦਾ ਹੀ ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਸੁਖ, ਆਤਮਿਕ ਆਨੰਦ, ਅਤੇ ਫਿਰ ਉਹਨਾਂ ਨੂੰ ਕਦੇ ਵੀ ਕਿਸੇ ਵੀ ਦੁੱਖ ਦੀ ਨਹੀਂ ਦੁੱਖ ਨਹੀਂ ਮਿਲਦਾ, ਕੋਈ ਵੀ ਦੁੱਖ ਉਹਨਾਂ ਨੂੰ ਪਹੁੰਚਦਾ ਨਹੀਂ ਹੈ, ਕਿਉਂਕਿ ਉਹ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਉਸ ਵਾਹਿਗੁਰੂ ਦੇ ਚਰਨ ਕਮਲਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦੇ ਹਨ। ਉਹ ਅਵਿਨਾਸ਼ੀ ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਹਨ। ਇਸ ਕਰਕੇ ਉਹ ਸਦਾ ਆਤਮਿਕ ਆਨੰਦ ਦੇ ਵਿੱਚ ਰਹਿੰਦੇ ਹਨ ਅਤੇ ਉਹਨਾਂ ਨੂੰ ਕੋਈ ਵੀ ਦੁੱਖ ਜੋ ਹੈ ਉਹ ਪੋ ਨਹੀਂ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।